ਮੈਂ अजीत ਸਿੰਘ ਪੁੱਤਰ ਸਰਦਾ ਸਤਵਿੰਦਰ ਸਿੰਘ ਵਾਸੀ ਪ੍ਰੀਤਨਗਰ ਜਦੋਂ ਦੀ ਭਗਵਤਮਾਨ ਸਰਕਾਰ ਆਈ ਹੈ ਜੀ ਉਹਦਾ ਬਿੱਲ ਜ਼ੀਰੋ ਹੈ ਜੀ ਹੁਣ ਜਿਹੜੇ ਅੱਗੇ ਫਰਸਲੇ ਇਧਰੋਂ ਉਧਰੋਂ ਬਿੱਲ ਪੂਰੇ ਕਰੀਦੇ ਸੀਗੇ ਬਿਜਲੀ ਦੇ ਬਿੱਲ ਦੇਈਦੇ ਸੀ ਹੁਣ ਉਹ ਇਹਦਾ ਸਮਾਨ ਆ ਜਾਂਦਾ ਘਰ ਦਾ ਜੀ ਮੈਂ ਤਾਂ ਬਹੁਤ ਬਹੁਤ ਧੰਨਵਾਦੀ ਆ ਪੰਜਾਬ ਸਰਕਾਰ ਦਾ ਮਾਨ ਸਾਹਿਬ ਦਾ ਵੀ ਜਦੋਂ ਦੀ ਇਹ ਸਰਕਾਰ ਆਈ ਉਹਦੇ ਤੋਂ ਹੋਰ ਨਹੀਂ ਤਾਂ ਹੋਰ ਬਿੱਲ ਤਾਂ ਸਾਡੇ ਮਾਫ ਹੋਈ ਬਿਜਲੀ ਦੇ ਅੱਜ ਤੱਕ ਕੋਈ ਬਿੱਲ ਨਹੀਂ ਆਇਆ ਜੀ ਮੈਂ ਮਮਤਾ ਸ਼ਰਮਾ ਮੱਲਿਆ ਬਾਵੇਆ ਸ਼ਾਕੋਟ ਦੀ ਰਹਿਣ ਵਾਲੀ ਹਾਂ ਪਹਿਲਾਂ ਸਾਡਾ ਬਿਜਲੀ ਦਾ ਬਿੱਲ ਬਹੁਤ ਆਉਂਦਾ ਸੀ ਜਦੋਂ ਦੀ ਭਗਵਾਨ ਤੁਮਾਂ ਸਰਕਾਰ ਬਣੀ ਆ ਉਸ ਤੋਂ ਬਾਅਦ ਸਾਡਾ ਬਿੱਲ ਜ਼ੀਰੋ ਆ ਰਿਹਾ ਹੈ ਇਸ ਦੇ ਨਾਲ ਸਾਡੀ ਬਚਤ ਵੀ ਹੋ ਰਹੀ ਹੈ ਕਾਫੀ ਮੇਰਾ ਨਾਮ ਰਾਏ ਰਾਣੀ ਹੈ ਮੈਂ ਬਾਵੇਆ ਮੱਲਿਆ ਵਿੱਚ ਰਹਿਣੀ ਹੈ ਪਹਿਲਾਂ ਸਾਡਾ ਬਿੱਲ ਬਹੁਤ ਆਉਂਦਾ ਸੀ ਜੇ ਬਿੱਲ ਤਰਨ ਜਾਂਦੇ ਸੀ ਉਹ ਤੁਸੀਂ ਲੈਣਾ ਵਿੱਚ ਲੱਗਣਾ ਪੈਂਦਾ ਸੀ ਜਦੋਂ ਦੀ ਭਗਵਾਨ ਤੁਮਾਂ ਦੀ ਸਰਕਾਰ ਬਣੀ ਆ ਉਹ ਹੁੰਦਾ ਸਾਡਾ ਬਿੱਲ ਜ਼ੀਰੋ ਆਉਂਦਾ ਹੈ ਪਹਿਲਾਂ ਕਹਿੰਦੇ ਬਿਜਲੀ ਆਏ ਥੋੜੀ ਫ੍ਰੀ ਹੋ ਜੂ ਮੈਂ ਕਰਤੀ ਜ਼ੀਰੋ ਆਉਂਦਾ ਨਾ ਬਿੱਲ ਕਹਿੰਦੇ ਜਿਆਦੇ ਦੇਰ ਨਹੀਂ ਦੋ ਚਾਰ ਮਹੀਨੇ ਹੋਊ ਦੋ ਸਾਲ ਹੋ ਗਏ ਬਿਜਲੀ ਬਿੱਲ ਜ਼ੀਰੋ ਆਉਂਦਾ ਆਪ ਸਭ ਨੂੰ ਮੇਰੇ ਪਿਆਰੇ ਭੈਣ ਭਰਾਵਾਂ ਨੂੰ ਪੱਤਰਕਾਰ ਵੀਰਾਂ ਨੂੰ ਭੈਣਾਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ ਸਵਾਜਿਕ ਅਹਿਮ ਗੱਲ ਪਤਾ ਲੱਗੀ ਅਹਿਮ ਸੂਰੇ ਸੁਣ ਰਿਆ ਸੀ ਸੁਨੀਲ ਝਖੜ ਜੀ ਮੇਰੇ ਬਾਰੇ ਬਹੁਤ ਮਾੜਾ ਬੋਲ ਰਿਹਾ ਸੀ ਬਹੁਤ ਦੁੱਖ ਲੱਗਾ ਕਿਉਂਕਿ ਮੈਂ ਸ੍ਰੀ ਸੁਨੀਲ ਝਖੜ ਜੀ ਬਹੁਤ ਸਤਿਕਾਰਯੋਗ ਬਹੁਤ ਸਿਆਣੇ ਬਹੁਤ ਸਮਝਦਾਰ ਸਮੁੰਦਾਰ ਸੀ ਪਰ ਉਹ ਇਸ ਇੰਨੀ ਘਟਿਆ ਰਾਜਨੀਤੀ ਦੇ ਉੱਤੇ ਇੰਨੀ ਘਟਿਆ ਗੱਲ ਕਰਨਗੇ ਸੋ ਬਹੁਤ ਉਹਨਾਂ ਨੂੰ ਸਵਾਰ ਨਹੀਂ ਦੰਦਾ ਪ੍ਰਧਾਨ ਮੰਤਰੀ ਜੀ ਨਰਿੰਦਰ ਮੋਦੀ ਜੀ ਪੰਜਾਬ ਆਏ ਅਸੀਂ ਉਹਨਾਂ ਨੂੰ ਮੈਂ ਤੇ ਗੁਰਮੀਤ ਸਿੰਘ ਖੁੱਡੀਆਂ ਜੀ ਨੇ ਮਿਲੇ ਉਹਨਾਂ ਦਾ ਸਵਾਗਤ ਕੀਤਾ ਉੱਥੇ ਸਾਰੀ ਗੱਲਬਾਤ ਹੋਈ ਉੱਥੇ ਮੈਂ ਕੋਈ ਆਪਣੇ ਬਾਰੇ ਨਹੀਂ ਗੱਲ ਰੱਖੀ ਮੈਂ ਉਹਨਾਂ ਨੂੰ ਪੰਜਾਬ ਦੇ ਕਿਸਾਨ ਭਰਾਵਾਂ ਲਈ ਪੰਜਾਬ ਦੇ ਗਰੀਬ ਪਰਿਵਾਰਾਂ ਵਾਸਤੇ ਮੰਗ ਕੀਤੀ ਕਿ ਪ੍ਰਧਾਨ ਮੰਤਰੀ ਸਾਹਿਬ ਕਿਸ ਪੰਜਾਬ ਨੂੰ ਬਹੁਤ ਥੋੜਾ ਤੁਸੀਂ 1600 ਕਰੋੜ ਰੁਪਏ ਜਿਹੜਾ ਨਿਫਣ ਦੇ ਕੇ ਜਾ ਰਹੇ ਹੋ ਬਹੁਤ ਥੋੜਾ ਕਿਉਂਕਿ ਤੁਸੀਂ ਆਪ ਆਪਣੀ 스ਪੀਡ ਦੇ ਵਿੱਚ ਕਿਹਾ ਕਿ ਜਦੋਂ ਮਾਚਲ ਦਾ ਵੀ ਨੁਕਸਾਨ ਬਹੁਤ ਘਟਾ ਹੈ ਮਾਚਲ ਦੇ ਨਾਲੋਂ ਪੰਜਾਬ ਦਾ ਬਹੁਤ ਜ਼ਿਆਦਾ ਨੁਕਸਾਨ ਹੋਇਆ ਮੈਂ ਦੇਖ ਕੇ ਆ ਰਿਹਾ ਹਾਂ ਉਸ ਤੋਂ ਚੀਫ ਸੈਕਟਰੀ ਸਾਹਿਬ ਨੇ ਪੂਰਾ ਡਿਟੇਲ ਚ ਦੱਸਿਆ ਸੁਭਾ ਦੁੱਖ ਲੱਗਾ ਕਿ ਨਰਿੰਦਰ ਮੋਦੀ ਜੀ ਪ੍ਰਧਾਨ ਮੰਤਰੀ ਸਾਡੇ ਉਹ ਤੇ ਸਾਨੂੰ ਪੰਜਾਬੀਆਂ ਨੂੰ ਪੰਜਾਬ ਨੂੰ ਨਫ਼ਰਤ ਕਰਦੇ ਹੀ ਸੀ ਪਰ ਕੱਲ ਸੁਨੀਲ ਜਾਖੜ ਜੀ ਇੱਕ ਮੇਰੇ ਬਾਰੇ ਮੈਂ ਯਾ ਕਰ ਰਹੀ ਸੀ ਕਿ ਮੈਂ ਜਾਣਦਾ ਨਹੀਂ ਕੌਣ ਹੈ ਕਾਦਾ ਮੰਤਰੀ ਆ ਸੋ ਇੱਕ ਆਮ ਘਰਾਂ ਚੋਂ ਚੁਣ ਕੇ ਆਏ ਹੋਏ ਸਾਡੇ ਹਲਕਾ ਸਾਨੇ ਵਾਲ ਦੇ ਲੋਕਾਂ ਨੇ ਪੌਣੇ 3 ਲੱਖ ਵੋਟਾਂ ਹੈ ਜਿਨ੍ਹਾਂ ਨੇ ਮੈਨੂੰ ਚੁਣਿਆ ਉਸ ਤੋਂ ਬਾਅਦ ਸਾਡੇ ਪਾਰਟੀ ਸੁਪਰੀਮਾ ਨੂੰ ਕੇਜਰੀਵਾਲ ਜੀ ਨੇ ਮੁੱਖ ਮੰਤਰੀ ਪੰਜਾਬ ਸਰਦਾਰ ਭਗਵੰਤ ਸਿੰਘ ਮਾਨ ਜੀ ਨੇ ਮੇਰੀ ਵਫਾਦਾਰੀ ਤੇ ਇਮਾਨਦਾਰੀ ਲੋਕਾਂ ਪ੍ਰਤੀ ਸੇਵਾ ਦੇਖਦੇ ਹੋਏ ਮੈਨੂੰ ਪੂਰੇ 3 ਕਰੋੜ ਪੰਜਾਬ ਦੇ ਲੋਕਾਂ ਦਾ ਮੈਨੂੰ ਮੰਤਰੀ ਬਣਾਇਆ ਔਰ ਤਿੰਨ ਅਹਿਮ ਮਹਿਕਮੇ ਮੇਰੇ ਕੋਲ ਪੰਜਾਬ ਦੇ ਹੋਣ ਤੇ ਪੰਜਾਬ ਦੇ ਬੀਜੇਪੀ ਦੇ ਸਟੇਟ ਦੇ ਪ੍ਰਧਾਨ ਕਹਿ ਰਹੇ ਹੋਣ ਕਿ ਮੈਂ ਤੇ ਜਾਣਦਾ ਨਹੀਂ ਮੁੰਡੀਆਂ ਕੌਣ ਮੈਨੂੰ ਤੇ ਪਤਾ ਨਹੀਂ ਉਹਨੇ ਕੋਈ ਕਿਹੜਾ ਡਿਪਾਰਟਮੈਂਟ ਜੇ ਉਹਨਾਂ ਨੂੰ ਪੰਜਾਬ ਸਰਕਾਰ ਚਲਾਉਂਦੇ ਹੋਏ ਨਿਮਾਇੰਦਿਆਂ ਦਾ ਨਹੀਂ ਪਤਾ ਜੇ ਉਹਨਾਂ ਨੂੰ ਇੰਨੀ ਨਫ਼ਰਤ ਕਰਦੇ ਆ ਤੇ ਪੰਜਾਬ ਦੇ ਲੋਕਾਂ ਨੂੰ ਕੀ ਪਿਆਰ ਕਰਦੇ ਹੋਣ ਪੰਜਾਬ ਦੇ ਕਿਸਾਨ ਭਰਾਵਾਂ ਨੂੰ ਕੀ ਪਿਆਰ ਕਰਦੇ ਹੋਣਗੇ ਕਿਉਂਕਿ ਮੈਂ ਪੰਜਾਬ ਦੇ ਮਜ਼ਦੂਰ ਭਰਾਵਾਂ ਲਈ ਪੰਜਾਬ ਦੇ ਕਿਸਾਨਾਂ ਲਈ ਜਿਹੜੀ ਮੰਗ ਕੀਤੀ ਸੀ ਇੱਕ ਪੰਜਾਬ ਦਾ ਸੇਵਾਦਾਰ ਹੋਣ ਦੇ ਨਾਤੇ ਕਿਉਂਕਿ ਪਹਿਲੇ ਦਿਨ ਤੋਂ ਹੀ 5 ਹਫ਼ਤੇ ਦੇ ਕਰੀਬ ਹੋ ਗਏ ਅਸੀਂ ਸਾਰੇ ਪੂਰੇ ਹੜਪ੍ਰੇਟਿਤ ਇਲਾਕਿਆਂ ਦੇ ਵਿੱਚ ਜਾ ਕੇ ਹੜਪ੍ਰੇਟਿਤ ਪਰਿਵਾਰਾਂ ਨਾਲ ਉਹਨਾਂ ਦੇ ਦੁੱਖ ਸੁੱਖ ਦੇ ਵਿੱਚ ਖੜੇ ਸੀ ਖੜੇ ਹਾਂ ਖੜੇ ਰਵਾਂਗੇ ਉਹਨਾਂ ਦੇ ਲਈ ਮੰਗ ਕੀਤੀ ਕਿ ਬਹੁਤ ਸਾਰਾ ਨੁਕਸਾਨ ਪੰਜਾਬ ਦੇ ਕਿਸਾਨ ਭਰਾਵਾਂ ਦਾ ਹੋ ਗਿਆ ਇੱਕ ਫਸਲ ਨਹੀਂ ਝੋਨੇ ਦੀ ਫਸਲ ਨਹੀਂ ਰੋੜ ਗਈ ਕੱਲੀ ਆਉਣ ਵਾਲੀ ਹਾੜੀ ਦੀ ਫਸਲ ਵੀ ਜਿਹੜੀ ਆ ਉਹ ਕਿਵੇਂ ਬੀਜਣਗੇ ਕਿਉਂਕਿ ਖੇਤਾਂ ਦੇ ਵਿੱਚ ਤੇ ਮਲਵਾ ਚੜ ਗਿਆ ਮਿੱਟੀ ਚੜ ਗਈ ਰਿੱਤਾ ਚੜ ਗਈ ਉਹਨੂੰ ਖੇਤ ਨੂੰ ਤਿਆਰ ਕਰਨ ਵਾਸਤੇ ਕਣਕ ਬੀਜਣ ਵਾਸਤੇ ਬਹੁਤ ਸਮਾਂ ਲੱਗਦਾ ਉਹਨੂੰ ਖੇਤੀ ਨੂੰ ਦੁਆਰਾ ਤਿਆਰ ਕਰਨ ਨੂੰ ਕਈਆਂ ਦੇ ਖੇਤ ਰੁੜ ਗਏ 5-5 ਫੁੱਟ 7-7 ਫੁੱਟ ਟੋਏ ਪੈ ਗਏ ਸੁੱਕ ਜ਼ਮੀਨ ਨੂੰ ਤਿਆਰ ਕਰਨ ਲਈ ਕਿਸਾਨ ਪਰਵਾਰਾਂ ਦੀਆਂ ਕਿਉਂਕਿ ਕਿਸਾਨ ਪਰਵਾਰ ਪੰਜਾਬ ਪੂਰੇ ਦੇਸ਼ ਦਾ ਢਿੱਡ ਭਰਨ ਵਾਲਾ ਪੰਜਾਬ ਹੈ ਸੋ ਅੱਜ ਦੇ ਪੰਜਾਬੀਆਂ ਲਈ ਗਰੀਬ ਪਰਿਵਾਰਾਂ ਲਈ ਜੇ ਮੈਂ મોદી ਸਾਹਿਬ ਤੋਂ ਮੰਗ ਕੀਤੀ ਤੋ ਉਹਦਾ મોદી ਸਾਹਿਬ ਨੂੰ ਤੇ ਗੁੱਸਾ ਆਇਆ ਹੀ ਆਇਆ ਪਰ ਨਾਲ ਦੀ ਨਾਲ ਬੀਜੇਪੀ ਦੇ ਪ੍ਰਧਾਨ ਸੁਨੀਲ ਜਾਖੜ ਜੀ ਨੂੰ ਦੁੱਖ ਲੱਗਾ ਕਿ ਇਹਨਾਂ ਨੇ ਪੰਜਾਬ ਦੇ ਲੋਕਾਂ ਦੀ ਕਿਉਂ ਮੰਗ ਕੀਤੀ ਕਿਉਂ ਗੱਲ ਕੀਤੀ ਸੋ ਇਹਨਾਂ ਦੇ ਮੋਦੀ ਜੀ ਤੋਂ ਬਾਅਦ ਸੁਨੀਲ ਜਾਖੜ ਤੋਂ ਬਾਅਦ ਦੂਜੇ ਨਕਮਨ ਵੀ ਦੁੱਖ ਲੱਗ ਰਿਹਾ ਕਿਉਂਕਿ ਇਹ ਕਹਿ ਰਹੇ ਕਿ ਤੁਸੀਂ ਆਪਣੀ ਪ੍ਰਪੋਜ਼ਲ ਭੇਜਨੀ ਸੀ ਅਸੀਂ ਪਹਿਲਾਂ ਹੀ 20000 ਕਰੋੜ ਰੀਲੀਫ ਫੰਡ ਦੀ ਪ੍ਰਪੋਜ਼ਲ ਪ੍ਰਧਾਨ ਮੰਤਰੀ ਜੀ ਨੂੰ ਭੇਜ ਚੁੱਕੇ ਹਾਂ ਕਿ ਪੰਜਾਬ ਦਾ ਹਜ਼ਾਰਾਂ ਕਰੋੜ ਦਾ ਨੁਕਸਾਨ ਹੋਇਆ ਤੇ ਜੇ ਤੁਸੀਂ ਪੰਜਾਬ ਆ ਹੀ ਰਹੇ ਹੋ ਚਲੋ ਦੇਰਵਾਦ ਆ ਰਹੇ ਹੋ ਤੁਹਾਨੂੰ ਤੁਹਾਡਾ ਧੰਨਵਾਦ ਪਰ ਸਾਡੇ ਪੰਜਾਬ ਜੇ ਤੁਸੀਂ ਆ ਰਹੇ ਹੋ ਤੇ ਸਾਨੂੰ 20000 ਕਰੋੜ ਦਾ ਜਿਹੜਾ ਪੰਜਾਬੀਆਂ ਲਈ ਰलीफੰਡ ਦੇ ਕੇ ਜਾਇਓ ਤਾਂ ਜੋ ਜਿਨ੍ਹਾਂ ਪਰਿਵਾਰਾਂ ਦੇ ਵਿੱਚੋਂ ਮੈਂਬਰ ਚਲੇ ਗਏ ਜਾਂ ਨਾਲ ਚਲਗੀਆਂ ਗਈਆਂ ਜਿਨ੍ਹਾਂ ਦੀ ਫਸਲ ਬਰਬਾਦ ਹੋ ਗਈ ਬਹੁਤ ਸਾਰੇ ਪਰਿਵਾਰਾਂ ਦੇ ਘਰ ਡੇਗੇ ਬਹੁਤ ਸਾਰੇ ਪਰਿਵਾਰਾਂ ਦੇ ਡੰਗਰ ਮਰੇਗੇ ਸੋ ਇਹ ਬੇਤਿਆਂ ਲਈ ਕਿ ਜੇ ਤੁਸੀਂ 20000 ਕਰੋੜ ਦਾ ਰੀਫੰਡ ਦਵੋਗੇ ਤੇ ਤਾਂ ਜਿਹੜਾ ਪੰਜਾਬ ਦੇ ਪਿੰਡਿਤ ਪਰਿਵਾਰਾਂ ਦੀ ਇਸ ਕਿਸਾਨ ਭਰਾਵਾਂ ਦੀਆਂ ਮਜ਼ਦੂਰ ਭਰਾਵਾਂ ਦੇ ਲਈ ਅਸੀਂ ਵੱਧ ਤੋਂ ਵੱਧ ਜਿਹੜਾ ਇਹਨਾਂ ਦਾ ਕਿਉਂਕਿ ਬਰਾਬਰ ਪਹਿਲੇ ਵਾਲੀ ਸਥਾਨ ਤੇ ਨਹੀਂ ਲਿਆ ਸਕਦੇ ਪਰ ਇਹਨਾਂ ਨੂੰ ਕੁਝ ਨਾ ਕੁਝ ਹੌਸਲਾ ਹੋ ਜਾਊਗਾ ਇਹਨਾਂ ਨੂੰ ਦੁਆਰਾ ਖੇਤੀ ਕੰਮ ਜੋਗ ਹੋ ਜਾਣਗੇ ਦੁਆਰਾ ਰੋਟੀ ਖਾਂ ਜੋਗ ਹੋ ਜਾਣਗੇ ਫਾੜੀ ਮੈਂ ਮੰਗੇ ਕੀਤੀ ਆ ਤੇ ਇਹਨਾਂ ਨੂੰ ਬਹੁਤ ਦੁੱਖ ਲੱਗਾ ਪਹਿਲੇ ਪ੍ਰਧਾਨ ਮੰਤਰੀ ਨੂੰ ਦੁੱਖ ਲੱਗਾ ਉਸ ਤੋਂ ਅਸਲੀ ਡਾਕੜ ਜੀ ਨੂੰ ਸੋ ਮੈਂ ਡਲੇ ਡਾਕੜ ਸਾਹਿਬ ਨੇ ਮੇਰੇ ਬਾਰੇ ਸਭ ਨੂੰ ਬੋਲੇ ਆ ਇਸ ਤੋਂ ਇਨਸਾਫ ਕਲੀਅਰ ਹੁੰਦਾ ਕਿ ਇਹਨਾਂ ਨੂੰ ਆਮ ਲੋਕਾਂ ਚੋਂ ਆਮ ਘਰਾਂ ਚੋਂ ਆਏ ਹੋਏ ਜਿਹੜੇ ਸੇਵਾਦਾਰ ਬਣ ਕੇ ਪੰਜਾਬ ਦੀ ਸੇਵਾ ਕਰ ਇਹਨਾਂ ਨੂੰ ਨਹੀਂ ਪਸੰਦ ਆ ਰਹੇ ਸੋ ਆਮ ਪੰਜਾਬ ਨੂੰ ਇਹਨਾਂ ਨਾਲ ਪਿਆਰ ਨਹੀਂ ਹੈ ਨਫ਼ਰਤ ਹੈ ਇਹਨਾਂ ਨੂੰ ਤੇ ਸੱਜੇ ਖੱਬੇ ਆਪਣੇ ਬੀਜੇਪੀ ਦੇ ਲੀਡਰਸ਼ਿਪਮਾਨ ਜਿਹੜੇ ਇਹਨਾਂ ਦੇ ਆਕਾ ਬਣੇ ਹੋਏ ਨੇ ਉਹ ਹੀ ਦਿਖਦੇ ਆ ਇਹ ਪੰਜਾਬ ਦੇ ਲੋਕਾਂ ਲਈ ਕੀ ਮੰਗ ਕਰਨਗੇ ਸੋ ਮੈਂ ਹੀ ਅੱਜ ਤੁਹਾਡੇ ਸਾਹਮਣੇ ਇਹ ਗੱਲ ਰੱਖਣੀ ਸੀ ਪੰਜਾਬ ਦੇ ਲੋਕਾਂ ਦੇ ਲਈ ਕਿ ਅਸੀਂ ਹਮੇਸ਼ਾ ਹੀ ਤੁਹਾਡੇ ਸੇਵਾਦਾਰ ਬਣ ਕੇ ਸੇਵਾ ਕਰ ਰਹੇ ਆ ਪਰ ਜਾਖੜ ਸਾਹਿਬ ਸਾਨੂੰ ਨਿਮਾਨਿਆਂ ਨੂੰ ਸਾਨੂੰ ਸੇਵਾਦਾਰਾਂ ਨੂੰ ਇਹ ਨਹੀਂ ਜਾਣਦੇ ਕਹਿੰਦੇ ਮੈਂ ਤੇ ਜਾਣਦਾ ਹੀ ਨਹੀਂ ਮੁੰਡਿਆ ਕੌਣ ਹੈ ਕਿਹੜਾ ਮੰਤਰੀ ਹੈ ਇਹਦੇ ਕੋਲ ਬਹੁਤ ਘਟਿਆ ਸਵਦਾਵਲੀ ਬੋਲੀ ਆ ਸੋ ਬਹੁਤ ਸਤਕਾਰ ਕਰਦੇ ਸੀ ਬਹੁਤ ਸਤਕਾਰਯੋਗ ਸੀ ਪਰ ਇੰਨੀ ਘਟੀਆਂ ਬੋਲੀ ਬੋਲਣਗੇ ਇਹ ਇਹਨਾਂ ਨੂੰ ਸੋਭਾ ਨਹੀਂ ਦਿੰਦਾ